ਇਹ ਤੁਹਾਡੀ ਕਿੱਟ ਹੈ, ਜਿਹਦੇ ਵਿੱਚ ਦੋ ਬੈਟ ਨੇ, ਅ, ਨਾਲ ਛੇ ਬੋਲਾਂ ਨੇ, ਨਾਲ ਪੂਰੀ ਹੈ ਤੁਹਾਡਾ ਸਮਾਨ ਵਾਲਾ ਜਿਹੜੀ ਕਿੱਟ ਹੈਗੀ ਹੈ।
ਹਾਂਜੀ।
ਹਾਂਜੀ, ਨਮਸਕਾਰ ਜੀ। ਅ, ਨਸ਼ਿਆਂ ਦੇ ਖਿਲਾਫ ਇੱਕ ਜਿਹੜੀ ਜੰਗ ਛਿੜੀ ਹੋਈ ਹੈ ਔਰ ਮਕਸਦ ਸਾਡਾ ਵੀ ਇਹੀ ਹੈ ਕਿ ਜੋ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੇ ਹੈ ਮੁਹਿੰਮ ਚ ਚਲਾਈ ਹੋਈ ਹੈ, ਤਾਂ ਉਹਦੇ ਤਹਿਤ ਅਸੀਂ ਵੀ ਅ, ਨੌਜਵਾਨਾਂ ਨੂੰ ਨਸ਼ਾ ਛੱਡਣ ਵਾਸਤੇ ਜਿਹੜੇ ਲਗਾਤਾਰ ਪ੍ਰੇਰਿਤ ਕਰ ਰਹੇ ਹਾਂ ਔਰ ਸਾਡੀ ਸੁਸਾਇਟੀ ਵੱਲੋਂ ਅ, ਜਿਹੜਾ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਚੱਕਰ ਚੁੱਗੇ ਤੋਂ ਅੱਜ ਪਹੁੰਚੇ ਨੇ ਨੌਜਵਾਨ ਖਿਡਾਰੀ ਸਾਥੀ, ਜਿਨ੍ਹਾਂ ਵਿੱਚ ਇੱਕ ਬੜਾ ਵਧੀਆ ਜਜ਼ਬਾ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਅੱਗੇ ਵਧਣਾ ਹੈ ਔਰ ਜਿਹੜੇ ਜਿਹੜੇ ਅ, ਨੌਜਵਾਨ ਹੋਰ ਵੀ ਨਸ਼ੇ ਕਰਦੇ ਨੇ, ਉਹਨਾਂ ਨੂੰ ਆਪਣੇ ਨਾਲ ਜੋੜ ਕੇ ਜਿਹੜਾ ਹੈ ਆਪਣੀ ਟੀਮ ਨੂੰ ਹੋਰ ਵੱਡਾ ਕਰਨਾ ਹੈ, ਤਾਂ ਕਿ ਉਹ ਬੁਰੀ ਸੰਗਤ, ਭੈੜੀ ਸੰਗਤ ਛੱਡ ਕੇ ਅ, ਜਿਹੜੇ ਖੇਡਾਂ ਵੱਲ ਆਉਣ। ਤਾਂ ਚੱਕਰ ਚੁੱਗੇ ਤੋਂ ਸਾਡੇ ਸਾਰੇ ਨੌਜਵਾਨ ਸਾਥੀ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਔਰ ਸ਼ੁਭਕਾਮਨਾਵਾਂ ਵੀ ਦਿੰਦੀ ਹਾਂ ਇਹਨਾਂ ਦੇ ਆਉਣ ਵਾਲੇ ਭਵਿੱਖ ਵਾਸਤੇ ਕਿ ਇਸ ਤਰ੍ਹਾਂ ਹੀ ਆਪਣੀ ਟੀਮ ਨੂੰ ਹੋਰ ਵੱਡਾ ਕਰੀਏ ਆਪਾਂ। ਔਰ ਇਹਨਾਂ ਨੂੰ ਕ੍ਰਿਕਟ ਦੀ ਕਿੱਟ ਦੀ ਜ਼ਰੂਰਤ ਸੀ, ਤਾਂ ਉਹਨਾਂ ਦੀ ਜ਼ਰੂਰਤ ਦੇ ਮੁਤਾਬਿਕ ਜਿਹੜੇ ਇਹਨਾਂ ਨੂੰ ਕ੍ਰਿਕਟ ਦੀ ਕਿੱਟ ਪ੍ਰੋਵਾਈਡ ਕਰਵਾ ਦਿੱਤੀ ਗਈ ਹੈ। ਔਰ ਅ, ਇਹੀ ਕਵਾਂਗੇ ਇਹਨਾਂ ਸਾਰਿਆਂ ਨੂੰ ਮਿਲ ਕੇ ਕਿ ਰਸਤਾ ਜਿਹੜਾ ਹੈ ਕਦੀ ਵੀ ਕੋਈ ਮੁਸ਼ਕਿਲ ਨਹੀਂ ਹੁੰਦਾ, ਸਿਰਫ ਉਸ ਰਸਤੇ ਤੇ ਚੱਲਣਾ ਮੁਸ਼ਕਿਲ ਹੁੰਦਾ ਹੈ। ਜਦੋਂ ਆਪਾਂ ਇੱਕ ਵਾਰੀ ਚੱਲਣਾ ਸ਼ੁਰੂ ਕਰਤਾ ਤਾਂ ਜਿਹੜੀ ਰਸਤਾ ਹੈ ਤੇ ਜਗ੍ਹਾ ਹੈ ਉਹ ਆਪਣੇ ਆਪ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਮੰਜ਼ਿਲ ਕਦੀ ਵੀ ਦੂਰ ਨਹੀਂ ਹੁੰਦੀ। ਇਹਨਾਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ ਤੇ ਇਹੀ ਕਹਿੰਦੀ ਹਾਂ ਕਿ ਆਪਣੀ ਜਿਹੜੀ ਟੀਮ ਨੂੰ ਵੱਡਾ ਕਰੀਏ, ਆਪਣੇ Fazilka ਦਾ ਨਾਮ, ਆਪਣੇ ਪੰਜਾਬ ਦਾ ਨਾਮ, ਆਪਣੇ ਜਿਹੜੇ ਦੇਸ਼ ਦਾ ਨਾਮ ਹੈ ਪੂਰੇ ਵਿਸ਼ਵ ਦੇ ਵਿੱਚ ਰੋਸ਼ਨ ਕਰੀਏ। ਤੇ ਇਹ ਉਦੋਂ ਹੀ ਸੰਭਵ ਹੋ ਸਕੇਗਾ ਜਦੋਂ ਆਪਾਂ ਸਾਰੇ ਆਪਣੇ ਕਾਰੋਬਾਰ ਨੂੰ ਵੱਡਾ ਕਰਾਂਗੇ ਔਰ ਹੋਰ ਵੀ ਜਿਹੜੇ ਨੌਜਵਾਨ ਸਾਥੀ ਆਪਣੇ ਨਾਲ ਜੋੜ ਕੇ ਖੇਡਾਂ ਵੱਲ ਉਹਨਾਂ ਨੂੰ ਪ੍ਰੇਰਿਤ ਕਰਾਂਗੇ। ਧੰਨਵਾਦ ਜੀ।
ਹਾਂਜੀ।
ਔਖਾ ਕੰਮ ਨਾ ਕੋਈ ਜਹਾਨ ਉੱਤੇ, ਹੁੰਦਾ ਸਦਾ ਕਰਨਾ ਆਰੰਭ ਔਖਾ। ਚੱਕ ਹੌਸਲਾ ਤਾਂ ਪਹਾੜ ਦੇਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈ ਤੇ ਉਸੇ ਮੁਹਿੰਮ ਦੇ ਤਹਿਤ ਹੀ ਜੋ ਸਰਕਾਰ ਜਿਨ੍ਹਾਂ ਨੇ ਵੀ ਤਸਕਰੀ ਕਰਦੇ ਨੇ ਨਸ਼ੇ ਦੀ, ਉਹਨਾਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਤੇ ਉਹ ਹੀ ਲੜੀ ਦੇ ਤਹਿਤ ਸਾਡੇ ਵੱਲੋਂ ਸਪੀ ਟੀਮ Pooja Luthra Sachdeva ਵੱਲੋਂ, ਸ- ਸਾਡੀ ਸੁਸਾਇਟੀ ਵੱਲੋਂ, ਸਾਡੀ ਟੀਮ ਵੱਲੋਂ ਤੇ ਨੌਜਵਾਨ ਜੋ ਕਿ ਨਸ਼ੇ ਦੀ ਲਤ 'ਚ ਲੱਗ ਚੁੱਕੇ ਨੇ, ਜੋ ਆਪਣਾ ਜੀਵਨ ਬਰਬਾਦ ਕਰ ਹੀ ਰਹੇ ਨੇ, ਨਾਲ ਆਪਣੇ ਘਰ ਦਾ ਜੀਵਨ ਵੀ ਬਰਬਾਦ ਕਰ ਰਹੇ ਨੇ, ਸਮਾਜ ਵਿੱਚ ਵੀ ਅ, ਬਹੁਤ ਹੀ ਇਹੋ ਜਿਹੀਆਂ ਕੁਰੀਤੀਆਂ ਨੇ ਜੋ ਫੈਲਾ ਰਹੇ ਨੇ, ਤੇ ਉਹਨਾਂ ਨੂੰ ਨਸ਼ੇ ਚੋਂ ਕੱਢਣ ਵਾਲੇ ਸਾਡੇ ਵੱਲੋਂ ਜੋ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਅਸੀਂ ਆਪਦੇ ਵੱਲੋਂ ਕਰ ਰਹੇ ਹਾਂ। ਤੇ ਅੱਜ ਉਹ ਲੜੀ ਦੇ ਤਹਿਤ ਅ, ਚੱਕਰ ਵਾਲੇ ਚੁੱਗੇ ਦੇ ਖਿਡਾਰੀ ਜੋ ਕਿ ਸਾਡੇ ਕੋਲ ਆਏ ਨੇ, ਉਹਨਾਂ ਨੂੰ ਅ, ਕਿੱਟ ਪ੍ਰੋਵਾਈਡ ਕਰਾਈ ਹੈ ਤੇ ਨਾਲ ਹੀ ਉਹਨਾਂ ਨੂੰ ਇਹ ਵੀ ਹੌਸਲਾ ਅ, ਅ, ਆਸ਼ਵਾਸਨ ਦਿੱਤਾ ਹੈ ਕਿ ਤੁਹਾਨੂੰ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੋਏਗੀ, ਅਸੀਂ ਆਪਦੇ ਵੱਲੋਂ ਜੋ ਵੀ ਸੰਭਵ ਕੋਸ਼ਿਸ਼ ਹੋਏਗੀ ਉਹ ਇਹਨਾਂ ਦੀ ਕਰਾਂਗੇ। ਕਿਸੇ ਤਰ੍ਹਾਂ ਦੇ ਵੀ ਇਹਦੇ ਨਾਲ ਕੋਈ ਨਸ਼ੇ ਦੀ ਲਤ 'ਚ ਕੋਈ ਲੱਗ ਚੁੱਕਿਆ, ਉਹਨਾਂ ਨੂੰ ਬਾਹਰ ਕੱਢਣ ਵਿੱਚ ਵੀ ਜੋ ਸਾਡਾ ਸਹਿਯੋਗ ਹੈਗਾ ਅਸੀਂ ਵੀ ਕਰਾਂਗੇ। ਤੇ ਇਹਨਾਂ ਨੇ ਵਿਸ਼ਵਾਸ ਦਵਾਇਆ ਤੇ ਇਹ ਵੀ ਸਾਡੇ ਨਾਲ ਖੜਨਗੇ ਜਿੱਥੇ ਇਹਨਾਂ ਦੀ ਲੋੜ ਹੈ, ਇਹਨਾਂ ਨੂੰ ਲੋੜ ਪਵੇਗੀ ਅਸੀਂ ਵੀ ਇਹਨਾਂ ਨਾਲ ਖੜੇ ਹਾਂ। ਤੇ ਇਹਨਾਂ ਨੂੰ ਵੀ ਜਿੱਥੇ ਵੀ ਇਹਨਾਂ ਨੂੰ ਸਾਡੀ ਲੋੜ ਹੈ, ਤੇ ਅਸੀਂ ਤੇ ਨਾਲ ਖੜੀ ਹਾਂ, ਤੇ ਇਹ ਵੀ ਜਿੱਥੇ ਕੋਈ ਨਸ਼ੇ ਦੀ ਲਤ 'ਚ ਲੱਗ ਚੁੱਕਿਆ ਹੈ, ਉਹਨੂੰ ਬਾਹਰ ਕਢਵਾਉਣ ਵਿੱਚ ਇਹ ਵੀ ਸਾਡੀ ਪੂਰੀ ਸਹਾਇਤਾ ਕਰਨਗੇ ਤੇ ਸਮਾਜ ਵਿੱਚ ਵੀ ਇਹ ਪੂਰੀ ਸਹਾਇਤਾ ਕਰਨਗੇ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੀ ਬਹੁਤ ਹੀ ਚੰਗੀ ਸੋਚ ਹੈ, ਇਹ ਚੰਗੀ ਸੋਚ ਲੈ ਕੇ ਆਏ ਨੇ। ਧੰਨਵਾਦ ਜੀ।
ਅਸੀਂ ਪ੍ਰਧਾਨ ਸਾਹਿਬ ਜੀ ਦੇ ਜੋ ਉਹਨਾਂ ਨੇ ਕਿਹਾ ਨਸ਼ੇ ਬਾਰੇ, ਜੋ ਸਰਕਾਰ ਨੇ ਮੁਹਿੰਮ ਚਲਾਈ ਹੈ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਕਿਉਂਕਿ ਅਸੀਂ ਜਿਹੜੀ ਅੱਜ ਦੀ ਯੰਗ ਪੀੜ੍ਹੀ ਹੈ, ਜਿਹੜੀ ਨਸ਼ਿਆਂ ਨੂੰ ਜਿਹੜੀ ਹੁਣ ਇਸ ਟਾਈਮ ਲੱਗੀ ਹੋਈ ਹੈ, ਕਈਆਂ ਦੇ ਦੇਖੋ ਜੀ ਮਾਵਾਂ ਦੇ ਪੁੱਤਰ ਜਾ ਰਹੇ ਨੇ, ਭੈਣਾਂ ਦੇ ਭਰਾ ਜਾ ਰਹੇ ਨੇ, ਅਤੇ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਅਸੀਂ ਪ੍ਰਧਾਨ ਜੀ ਨਾਲ ਇਹੀਓ ਅਸੀਂ ਇਹਨਾਂ ਤੋਂ ਅਸੀਂ ਇਹ ਹੁਣ ਕਿੱਟ ਲਈ ਹੈ। ਅਸੀਂ ਅਸੀਂ ਸਾਡਾ ਮਕਸਦ ਹੈ ਵੀ ਕ੍ਰਿਕਟ ਨਾਲ ਜੁੜ ਕੇ ਉਹਨਾਂ ਨੂੰ ਇਸ ਕ੍ਰਿ ਖੇਡਾਂ ਦੇ ਵਿੱਚ ਲਾਇਆ ਜਾਵੇ ਤਾਂ ਜੋ ਉਹ ਬੱਚੇ ਬਚ ਸਕਣ।